ਤੇ ਉਧਰ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਜਿਮਨੀ ਚੋਣ ਜਿੱਤਣ ਦੇ ਲਈ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਤੇ ਇਸੇ ਦੇ ਚੱਲਦਿਆਂ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਤੇ ਇਸੇ ਨੂੰ ਮੁੱਖ ਰੱਖਦਿਆਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਉੱਤੇ ਗੰਭੀਰ ਦੋਸ਼ ਲਾ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਇੱਕ ਪਰਿਵਾਰ ਦਾ ਕੋਈ ਮਸਲਾ ਹੈ ਜਿਹੜਾ ਸ਼ੀਤਲ ਅੰਗੁਰਾਲ ਦੇ ਕੋਲ ਪਹੁੰਚਿਆ, ਜਿੱਥੇ ਉਹਨਾਂ ਦੇ ਭਰਾ ਨੇ 5 ਲੱਖ ਤੋਂ ਵੱਧ ਦੀ ਰਕਮ ਲੈ ਲਈ ਹੈ। ਤੇ ਇਸ ਮੌਕੇ ਮਾਲਵਿੰਦਰ ਕੰਗ ਨੇ ਹੋਰ ਕਿਹੜੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਤੁਹਾਡੇ ਰਾਹੀਂ ਜਲੰਧਰ ਵੈਸਟ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ, ਜਿਹੜਾ ਕਿ ਕਈ ਮਾਮਲਿਆਂ 'ਚ ਆਰੋਪੀ ਆ, ਉਹਦੇ 'ਚ ਐਕਸਟੋਰਸ਼ਨ ਦਾ ਇੱਕ ਨਵਾਂ ਮਾਮਲਾ ਜਿਹੜਾ ਅੱਜ ਤੋਂ ਬਾਅਦ ਜੁੜ ਰਿਹਾ ਹੈ ਔਰ ਇਹ ਮਾਮਲੇ ਦੀ ਤਹਿਕੀਕਾਤ ਵਾਸਤੇ ਆਲਰੇਡੀ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ। ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ ਔਰ ਸ਼ੀਤਲ ਅੰਗੁਰਾਲ ਦੇ ਖਿਲਾਫ ਔਰ ਰਾਜਨ ਅੰਗੁਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਪੰਜਾਬ ਪੁਲਿਸ ਕਰੂਗੀ। ਇਹ ਅਸੀਂ ਉਹਨਾਂ ਨੂੰ, ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸਨ ਦਿੱਤਾ, ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਿਲੀ ਵੀ ਆਸਟ੍ਰੇਲੀਆ ਗਈ, ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਔਰ ਰਹਿੰਦਾ ਹੀ ਆਸਟ੍ਰੇਲੀਆ। ਗੱਲ ਇਹ ਹੈ, ਜਿਹੜੇ ਇੱਜ਼ਤਦਾਰ ਪਰਿਵਾਰ ਹੈ, ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ 'ਚ ਪਈਏ, ਇਸ ਪੁਲਿਸ ਵਾਲੇ ਮਸਲਿਆਂ 'ਚ, ਤੇ ਹਰ ਬੰਦਾ ਡਰਦਾ ਵੀ ਆ, ਥੋੜਾ ਝਿਜਕਦਾ ਵੀ ਆ। ਲੇਕਿਨ ਸ਼ੀਤਲ ਅੰਗੁਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜਲੰਧਰ ਵੈਸਟ ਦਾ ਲੀਡਰ ਅਖਵਾਉਂਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ, ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ। ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ, ਖਬਰਦਾਰ। ਇਹੋ ਜਿਹੇ ਇੱਕ ਪਾਸੇ ਭਗਤ ਪਰਿਵਾਰ, ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾ ਉਮਰ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ, ਜਵਾਬਦੇਹੀ ਨਾਲ, ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ, ਵਜ਼ੀਰ ਵੀ ਰਹੇ, ਕੋਈ ਉਹਨਾਂ ਤੇ ਦਾਗ ਨਹੀਂ ਹੈ, ਕਿਸੇ ਤਰ੍ਹਾਂ ਦਾ ਆਰੋਪ ਐਲੀਗੇਸ਼ਨ ਨਹੀਂ ਹੈ। ਤੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹ ਵੀ ਆਪਣੇ ਪਿਓ ਵਾਂਗੂ, ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਹੇ ਆ ਔਰ ਜਲੰਧਰ ਦੇ ਲੋਕਾਂ ਦੀ, ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ। ਤੁਹਾਡੇ ਅੱਗੇ ਮੇਰੀ ਬੇਨਤੀ, ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ, ਇੱਕ ਪਾਸੇ ਐਕਸਟੋਰਸ਼ਨ ਮੰਗਣ ਵਾਲੇ, ਸੱਟੇ ਦੜੇ, ਕਮਿਸ਼ਨ, ਠੱਗੀ, ਫਰਾਡ, ਤਮਾਮ ਆਰੋਪ ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ, ਇਮਾਨਦਾਰ, ਜ਼ਿੰਮੇਵਾਰ, ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ, ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਹੇ ਆ, ਉਹ ਇਲੈਕਸ਼ਨ ਲੜ ਰਹੇ ਆ ਤੇ ਫੈਸਲਾ ਜਲੰਧਰ ਵੈਸਟ ਦੇ ਲੋਕਾਂ ਨੇ ਕਰਨਾ ਹੈ। ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੇਅਰ ਰਹਿੰਦੇ ਹੋਏ ਜੋ ਗੁਲ ਖਿਲਾਏ ਆ, ਉਹ ਵੀ ਪਿਛਲੇ ਦਿਨਾਂ 'ਚ ਸਾਡੇ ਹਰਜੋਤ ਬੈਂਸ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਵੇਰਵਾ। ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹੀ ਸੀ ਕਿ ਸ਼ੀਤਲ ਅੰਗੁਰਾਲ ਤੇ ਇੱਕ ਨਵਾਂ ਦੋਸ਼ ਜਿਹੜਾ ਅੱਜ ਜਿਹੜੀ ਕੰਪਲੇਨ ਸਾਡੇ ਕੋਲ ਆਈ ਹੈ, ਮਿਸਟਰ ਸੰਦੀਪ ਕੁਮਾਰ ਜਿਹੜੇ ਹੁਣ ਆਸਟ੍ਰੇਲੀਆ 'ਚ ਹੈ ਸਾਰਾ ਪਰਿਵਾਰ ਵੀ, ਔਰ ਉਹਨਾਂ ਤੋਂ ਐਕਸਟੋਰਸ਼ਨ ਮਨੀ ਲਈ ਗਈ, ਮੰਗੀ ਹੀ ਨਹੀਂ ਗਈ। 5,20,000 ਰੁਪਏ ਦਾ ਰਿਕਾਰਡ ਹੈ, 2 ਲੱਖ ਰੁਪਏ ਹੋਰ ਮੰਗਿਆ। ਇਸ ਤਰ੍ਹਾਂ ਦੇ ਘਟੀਆ ਲੋਕਾਂ ਨੂੰ ਜਲੰਧਰ ਵੈਸਟ ਦੇ ਲੋਕੋ ਰਿਜੈਕਟ ਕਰਿਓ, ਇਮਾਨਦਾਰ ਬੰਦੇ ਨੂੰ ਆਪਣੀ ਨੁਮਾਇੰਦਗੀ।